ਹਾਂਜੀ ਵੀਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਆਜੋ ਵੀ ਤੁਹਾਨੂੰ ਇੱਕ ਇੱਕ ਦੋ ਦੋ ਮਾਦੀਆਂ ਦਾ ਸ਼ੌਕ ਕਰਾਉਣਾ, ਸਾਰਿਆਂ ਬਾਰੇ ਨਿੱਕੀ ਨਿੱਕੀ ਵਿਚਾਰ ਕਰਦੇ ਹਾਂ ਆਪਾਂ, ਤੇ ਨਾਲੇ ਵੀਡੀਓ ਸ਼ੇਅਰ ਹੋ ਜੂਗੀ ਆਪਣੀ, ਹਨਾ। ਕਾਫੀ ਟਾਈਮ ਤੋਂ ਹਨਾ ਆਪਾਂ ਵੀਡੀਓ ਅਪਲੋਡ ਨਹੀਂ ਕੀਤੀਆਂ, ਤੇ ਬਹੁਤ ਸਾਰੇ ਭਰਾ ਵੀਡੀਓ ਦੀ ਉਡੀਕ ਕਰਦੇ ਹੋਣਗੇ। ਸੋ ਭਾਈ ਖਿਮਾ ਦਾ ਜਾਚਕ ਹਾਂ, ਠੀਕ ਹੈ, ਸਮਾਂ ਨਹੀਂ ਵੀਰੇ ਲੱਗਦਾ। ਤੇ ਅੱਜ ਤੁਹਾਨੂੰ ਮੈਂ ਸਫੇਦ ਨੂਰੀ ਹੀਰੇ ਦੀ ਵੀਡੀਓ ਵੈਸੇ ਇੰਸਟਾ ਤੇ ਪਾਈ ਸੀ, ਪਰ ਉਹ 'ਚ ਮਤਲਬ ਤੁਹਾਨੂੰ ਇੱਥੇ ਵਧੀਆ ਤਰੀਕੇ ਨਾਲ ਪਾ ਦਿੰਦਾ YouTube ਤੇ। ਨਾਲੇ ਦੇਖੋ, ਇਹ ਕੁੱਕੜ ਜੀ ਖੜੀ ਤਖਤੀ ਦਾ, ਜਿਵੇਂ ਸ਼ਾਮੂ ਨਾਂ ਦੇ ਜਾਨਵਰ ਖੜਦੇ ਸੀ ਤੇ ਉਵੇਂ ਹੀ ਬਾਹਲੀ ਜ਼ਿਆਦਾ ਤਖਤੀ ਉੱਚੀ ਚੱਕ ਕੇ ਖੜਦਾ, ਲੋੜ ਬਿਲਕੁਲ ਇਨਸਾਨ ਵਾਂਗ ਸਿੱਧਾ ਖੜਦਾ, ਜਾਣੀ ਜਿਹੜੇ ਇਹਦੇ ਮੋਢੇ ਦੀਆਂ ਉੱਪਰਲੀਆਂ ਨੁੱਕਰਾਂ ਉਹ ਜਮਾਂ ਹੀ ਲੱਤਾਂ ਦੀ ਸੇਧ 'ਚ ਆ ਜਾਂਦੀਆਂ। ਤੋਰਾ ਇਹਦਾ ਜਮਾਂਦਰੂ ਹੀ ਇੱਦਾਂ ਵਾ, ਮਤਲਬ ਮਟਕ ਨਾਲ ਤੁਰਦਾ ਭਲਵਾਨਾਂ ਵਾਂਗ, ਤੇ ਬਹੁਤ ਸੋਹਣਾ ਮਤਲਬ ਕੁੱਕੜ ਆ। ਅੱਖ ਪਰ ਇਹਦੀ ਮੋਟੀ ਆ, ਮੋਟੀ ਅੱਖ ਆ, ਸਾਫ਼, ਜਿਵੇਂ ਉਹ ਛੋਟੀ ਮੇਰਠੀ ਬਰੀਡ ਦੀ ਹੁੰਦੀ ਆ ਉਵੇਂ ਅੱਖ ਆ। ਕੱਦੋਂ ਦਰਮਿਆਨਾ, ਕੱਦਾ ਨਹੀਂ ਕਹਿ ਸਕਦੇ, ਹਾਈਟਡ ਫੁੱਲ ਹਾਈਟਡ ਵੀ ਨਹੀਂ ਕਹਿ ਸਕਦੇ, ਦਰਮਿਆਨਾ, ਛੋਟਾ ਮਧਰਾ ਵੀ ਨਹੀਂ ਕਹਿ ਸਕਦੇ, ਛੋਟਾ ਕੁੱਕੜ ਛੋਟੇ ਮੋਹਰੇ ਦਾ ਵੀ ਨਹੀਂ ਕਹਿ ਸਕਦੇ, ਬਹੁਤ ਉੱਚੀ ਹਾਈਟ ਵਾਲਾ ਨਹੀਂ ਕਦੇ ਗੱਲ, ਹੱਡ 'ਚ ਬਹੁਤ ਸਟਰੋਂਗ, ਬਹੁਤ ਡਬਲ ਆ। ਪਤਾ ਨਹੀਂ ਬੱਕਰੀ ਦੇ ਕੀ ਖਾਰਸ ਜੀ ਕਰੀ ਜਾਂਦਾ ਬੈਠਾ, ਠੀਕ ਹੈ। ਤੇ ਜਿਹੜਾ ਇਹਨਾਂ ਦੀਆਂ ਇਹਦੀਆਂ ਦੋਵਾਂ ਲੱਤਾਂ ਦਾ ਗੈਪ ਆ, ਆਪਸ ਵਿੱਚ ਫਰਕ ਆ, ਡਿਫਰੈਂਟ ਆ, ਉਹ ਨਾ ਬਹੁਤ ਦੂਰ ਦੂਰ ਆ, ਬਹੁਤ ਦੂਰ। ਜਿਵੇਂ ਚਾਰ ਇੰਚ ਇੱਟ ਚੌੜਾਈ ਹੁੰਦੀ ਹੈ ਨਾ ਜੀ ਇੱਟ ਦੀ, ਸਿੰਗਲ ਕੰਧ ਦੀ ਚਾਰ ਇੰਚ, ਤੇ ਉਸ ਤੋਂ ਵੀ ਮਤਲਬ ਘੱਟ ਤੋਂ ਘੱਟ ਪੰਜ ਇੰਚ ਦਾ ਇਹਦਾ ਵਿੱਚ ਫਾਸਲਾ ਦੋਵੇਂ ਪੱਟਾਂ ਵਿਚਕਾਰ ਦਾ। ਤੇ ਜਿਵੇਂ ਆਏਂ ਹੱਥ ਆਏਂ, ਇੱਕ ਤਾਂ ਐਂ ਹੱਥ ਹੋ ਗਿਆ, ਸੈਂਟਰ 'ਚ ਚੌੜਾਈ ਵੱਧ ਇਸ ਤਰ੍ਹਾਂ ਆ ਪੰਜ ਪੰਜ ਇੰਚ ਹੋ ਜਾਂਦੀ ਹੈ, ਤੇ ਇਸ ਤਰ੍ਹਾਂ ਹੱਥ ਕਰੀਏ ਆਪਾਂ, ਠੀਕ ਹੈ, ਤੇ ਇੱਦਾਂ ਫੱਟੀਦਾਰ ਪੱਟ ਆ ਇਸ ਸਾਈਡ ਤੋਂ। ਇੱਕ ਤਾਂ ਪੱਟ ਗੋਲ ਹੁੰਦੇ ਆ, ਜਿਵੇਂ ਇਸ ਤਰ੍ਹਾਂ ਇਸ ਤਰ੍ਹਾਂ ਗੋਲ ਪੱਟ ਨਹੀਂ, ਫੱਟੀਦਾਰ। ਅੰਦਰਲੇ ਪਾਸੇ ਜੇ ਪੱਟ ਦੇ ਆਪਾਂ ਹੱਥ ਲਾਵਾਂਗੇ ਤਾਂ ਸਿੱਧਾ ਸਕੇਲ ਨਜ਼ਰ ਆਊ ਫੱਟੀ ਇਸ ਤਰ੍ਹਾਂ ਹੱਥ ਦਾ। ਤੇ ਜਿਸ ਆਕਾਰ ਦੀ ਫੱਟੀ ਤਿਸ ਆਕਾਰ ਦੇ ਇਹਦੀਆਂ ਜਿਹੜੀਆਂ ਉਂਗਲਾਂ ਵਾ, ਨੌਂਦਰਾਂ ਨੌਂਦਰਾਂ ਵੀ ਕੋਰਨਰ ਟਾਈਪ, ਉੱਪਰ ਕਿਨਾਰੀ ਆ, ਉੱਤੇ ਮਤਲਬ ਖੂੰਜਾ ਬਣਦਾ ਤੇ ਕੋਣਾ ਸ਼ੇਪ ਬਣਦਾ। ਤੇ ਲੱਤ ਵੀ, ਲੱਤ ਪਤਲੀ ਸੁੱਕੀ ਲੱਤ, ਬਿਲਕੁਲ ਖੁਸ਼ਕ ਡਰਾਈ ਆ ਪੂਰੀ ਤਰ੍ਹਾਂ, ਜਿਹਦੇ ਵਿੱਚ ਨਮੀ ਸੈੱਲ ਬਿਲਕੁਲ ਵੀ ਜੂੰ ਮੰਤਰ ਵੀ ਨਮੀ ਨਹੀਂ, ਠੀਕ ਹੈ। ਤੇ ਤੋਰਾ ਦੇਖੋ ਕੁੱਕੜ ਦਾ, ਮਤਲਬ ਯਾਰ ਕਾਦਰ ਦੀ ਕੁਦਰਤ ਨੇ ਨਾ ਇਹਨੂੰ ਜਿਹੜੀ ਰੂਪਰੇਖਾ ਬਣਤਰ ਇਹਦੀ ਬਣੀ ਹੈ, ਬਹੁਤ ਸੋਹਣਾ। ਇੱਕ ਕਲਰ 'ਚ ਤਾਂ ਹੀਰਾ ਕਹਿੰਦੇ ਆ, ਵਾਕਈ ਹੀਰਾ। ਤੇ ਹੁਣ ਮੈਂ ਆਪਣੇ ਜਾਨਵਰ ਦੀ ਇੰਨੀ ਕਿੰਨੀ ਕੁ ਸਿਫਤ ਕਰਾਂ, ਮਾਲਕ ਦੀ ਦਿੱਤੀ ਦਾਤ ਆ ਨਾ। ਤੇ ਆਪਾਂ ਇਹ ਇਹਦੀ ਸਿਫਤ ਕਰਨ ਦੇ ਵੀ ਆਪ ਆਪਾਂ ਸਮਰੱਥ ਹਾਂ ਕੁਦਰਤ ਦੀਆਂ ਸਿਫਤਾਂ 'ਚ। ਬੜਾ ਪਿਆਰਾ, ਬੜਾ ਖੂਬਸੂਰਤ ਜਾਨਵਰ ਆ ਤੇ ਮੈਲਾ ਜਮਾ ਵੀ ਨਹੀਂ, ਕੋਈ ਵੀ ਪੀਲੀ ਭਾਲ ਨਹੀਂ ਮਾਰਦਾ। ਮੰਨ ਲਓ ਜੇ ਪੀਲਾ ਪੀਲਾਪਣ ਮਾਰੂਗਾ ਵਿੱਚ ਜਾਂ ਕੋਈ ਹੋਰ ਕਲਰ ਮਾਰੂ, ਫਿਰ ਇਹਦੀ ਫਿਰ ਇਹਦੀ ਇਹਦੀ ਸਜਾਵਟ ਨਹੀਂ ਦਿਸਣੀ। ਜਿਵੇਂ ਨੁਕਰਾ ਘੋੜਾ ਹੁੰਦਾ ਬਿਲਕੁਲ ਚਿੱਟਾ, ਉਹ 'ਚ ਪੀਲਾਪਣ ਨਾ ਆਵੇ ਬਿਲਕੁਲ ਵੀ, ਬਿਲਕੁਲ ਨੁਕਰਾ, ਲਾਈਟ ਲਾਈਟ ਵਾਈਟ ਉਹ ਆ। ਗਰਦਨ ਬੜੀ ਛੱਲੇਦਾਰ ਮਜ਼ਬੂਤ ਤੇ ਫੱਟੀਦਾਰ ਚੌਰਸ ਲੱਤ, ਠੀਕ ਹੈ। ਤੇ ਤੇ ਬਾਕੀ ਤੁਸੀਂ ਇਹ ਵੇਖ ਲਓ, ਠੀਕ ਹੈ। ਤੇ ਉੱਪਰੋਂ ਵੀ ਬਹੁਤ ਜ਼ਿਆਦਾ ਚੜਾਈ ਆ ਕੁੱਕੜ ਦੀ, ਠੀਕ ਹੈ। ਤੇ ਕੁੱਕੜ ਦੇਖ ਲਿਆ ਜੀ। ਇਹ ਹਜੇ ਵੀਡੀਓ ਆਪਣੀ ਹੋਈ ਹੈ ਚਾਰ ਮਿੰਟ ਦੀ। ਚੁੰਝ ਛੋਟੀ ਤੇ ਮਜ਼ਬੂਤ, ਖਾਈਦਾਰ, ਪਤਲੀ ਚ ਸਿਰ ਦੇ ਉੱਪਰ ਜਿਹੜੀ ਸਿਰ ਦੀ ਉੱਪਰਲੀ ਹੱਡੀ ਆ, ਉਹਦੇ ਵਿੱਚ ਵੀ ਖਾੜੀ ਪੈਂਦੀ ਆ। ਮਤਲਬ ਸਾਰਾ ਸਰੀਰ ਇਹਦਾ ਫੱਟੀ ਨੁਮਾ ਸਕੇਲ ਦੀ ਸ਼ੇਪ 'ਚ ਆ ਸਾਰਾ ਹੀ ਸਰੀਰ, ਠੀਕ ਹੈ। ਦੇਖੋ ਇਸ ਤਰ੍ਹਾਂ ਵੱਧ ਹਾਈਟ ਲੱਗਦੀ ਹੈ ਇਹ ਫਰੰਟ ਤੇ ਕਰਕੇ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇਹਦੇ ਨਾਲ ਇੱਕ ਮਾਦੀ ਲਾਉਣ ਬਾਰੇ ਸੋਚ ਰਿਹਾ। ਮਾਦੀ ਤਾਂ ਮੁਰਗੇ ਨੂੰ ਵੀ ਹਾਰਡ ਹਿੱਟਡ ਆ। ਦਿਖਾਉਣਾ, ਇਹ ਮਾਦੀ ਹੈ ਜੀ, ਬਹੁਤ ਜ਼ਿਆਦਾ ਸਟਰੋਂਗ ਮਾਦੀ ਆ। ਮਤਲਬ ਮੁਰਗੀਆਂ ਜਿਵੇਂ ਆਪਾਂ ਫੁੱਟਬਾਲ ਖੇਡਦੇ ਹਾਂ ਤੇ ਫੁੱਟ ਦੇ ਜਦੋਂ ਆਪਾਂ ਹੈ ਫੁੱਟ ਨਾਲ ਹਿੱਟ ਕਰਦੇ ਹਾਂ ਬਾਲ ਤੇ ਬੁੜਕਦੀ ਆ ਨਾ ਮੂਹਰੇ ਅੱਗੇ ਅੱਗੇ ਨੂੰ ਜਾਂਦੀ ਆ। ਤੇ ਮਾਦੀਆਂ ਦੇ ਇਹਦੇ ਇਹਦੀ ਆਪਾਂ ਕਹਿੰਦੇ ਛੁੱਟੀਆਂ ਕਹਿ ਲਓ ਤੇ ਹਿੱਟ, ਮਾਦੀਆਂ ਬੁੜਕਦੀਆਂ, ਛੁੱਟੀ ਇੱਦਾਂ ਉੱਡਦੀ ਆ, ਮਾਦੀਆਂ ਬੁੜਕਦੀਆਂ ਮੂਹਰ ਨੂੰ ਇੱਦਾਂ। ਇਸ ਤਰ੍ਹਾਂ ਇਹਦੀ ਬਹੁਤ ਸਟਰੋਂਗ ਹੱਡੀ ਦੀ ਇਹਦੀ ਜਿਹੜੀ ਲੱਤ ਆ, ਬੋਨ ਬਹੁਤ ਜ਼ਿਆਦਾ ਮਜ਼ਬੂਤ, ਜਾਣੀ ਮੈਨੂੰ ਦੇਖ ਕੇ ਨਹੀਂ ਲੱਗ ਰਿਹਾ ਸੀ। ਦੇਖੋ ਦੇਖੋ ਕਲਰ ਫਿੱਕਾ ਜਾਂ ਲਾਈਟ ਜਾਂ ਵਾਈਟ ਹੈ ਨਾ, ਬਹੁਤ ਮੋਟੀ ਨੋਕ ਆ, ਪਤਾ ਨਹੀਂ ਕੀ ਗਾਰਾ ਗੁਰਾ ਜਿਹਾ ਲਵਾਇਆ। ਇਹ ਤਾਂ ਮੈਂ ਦਾਣੇ ਸਿੱਟ ਦਿੰਦਾ ਹੁੰਦਾ ਚਿੱਕੜ ਦੇ ਵਿੱਚ ਹੀ, ਚਿੱਕੜ ਦੇ ਵਿੱਚ ਦਾਣੇ ਆ, ਉਹ ਪੋਲੇ ਹੋ ਜਾਂਦੇ ਆ, ਖਾਣੇ ਸੌਖੇ ਹੋ ਜਾਂਦੇ ਆ, ਪਚਣਯੋਗ ਬਣ ਜਾਂਦੇ ਆ, ਠੀਕ ਹੈ, ਪਚਣਯੋਗ ਬਣ ਜਾਂਦੇ ਆ ਤੇ ਤੇ ਦਾਣੇ ਖਾ ਲੈਂਦੇ ਆ, ਠੀਕ ਹੈ ਜੀ। ਤੇ ਮੁਰਗੀ ਵੱਡੇ ਮੋਹਰੇ ਦੀ ਆ, ਮਜ਼ਬੂਤ ਆ, ਜ਼ਿਆਦਾ ਹੀ ਮਜ਼ਬੂਤ ਆ, ਕੁੱਕੜਾਂ ਵਰਗੀ ਕੁਕੜੀ ਆ। ਕਿੱਲ ਵੀ ਬੜਾ ਮਜ਼ਬੂਤ ਆ, ਠੀਕ ਹੈ। ਕੁਕੜੀ ਨਹੀਂ ਲਵੇ ਲੱਗਦੀ, ਕੁਕੜੀਆਂ ਆਪੇ ਹੀ ਦੂਰ ਚਲੇ ਜਾਂਦੀਆਂ ਸਾਰੀਆਂ। ਚੰਗੀਆਂ ਚੰਗੀਆਂ ਕੁਕੜੀਆਂ, ਚੰਗੀਆਂ ਚੰਗੀਆਂ ਕੁਕੜੀਆਂ ਨਾ ਮੂਹਰੇ ਨੱਚਦੀਆਂ, ਤੇ ਮੁਕਾਬਲਾ ਕਰਨਾ ਤਾਂ ਬੜੀ ਦੂਰ ਦੀ ਗੱਲ, ਚੰਗੀਆਂ ਚੰਗੀਆਂ ਕੁਕੜੀਆਂ ਮੂਹਰੇ ਨੱਚਦੀਆਂ। ਸਭ ਤੋਂ ਹਾਰਡ, ਬੜੇ ਹੱਡ ਹੱਡ ਦੀ ਵਾਲੀ ਮਜ਼ਬੂਤ ਆ ਤੇ ਬੜੇ ਮਜ਼ਬੂਤ ਪੱਲੇ ਤੇ ਛੋਟੀ ਪਤਲੀ ਪੂਛ ਲੱਗਦੀ ਹੈ ਤੇ ਖੰਭਾਂ ਦੇ ਵਿੱਚ ਗਿਣਤੀ ਬਹੁਤ ਜ਼ਿਆਦਾ ਆ, ਠੀਕ ਹੈ। ਤੇ ਕੋਈ ਕੁਕੜੀ ਨਹੀਂ ਲੱਗੇ ਲੱਗਦੀ। ਤੇ ਇਹਦੇ ਉੱਪਰ ਹਲਕਾ ਕਲਰ ਆ ਰਿਹਾ, ਦੇਖੋ ਕੁੱਕੜ ਵਰਗੀ ਕੁਕੜੀ ਆ, ਠੀਕ ਹੈ। ਤੇ ਪਿਆਰ ਪੈ ਜੂਗਾ ਇਹਨਾਂ ਦਾ ਦੋਵਾਂ ਦਾ ਆਪਸ ਵਿੱਚ, ਇਹ ਜੋੜਾ ਮਿਲ ਜੂਗਾ, ਪਿਆਰ ਪੈ ਜੂਗਾ ਇਹਨਾਂ ਦਾ, ਅੱਜ ਭੜਕ ਪੈ ਜੂਗਾ ਪਿਆਰ, ਠੀਕ ਹੈ। ਤੇ ਜਦੋਂ ਪਿਆਰ ਪੈ ਗਿਆ ਫਿਰ ਇਹ ਇੱਕ ਆਵਾਜ਼ ਕਰੂਗੀ। ਨੀਲੀਆਂ ਨੀਲੀਆਂ ਅੱਖਾਂ ਇਹਦੀਆਂ ਕੁਕੜੀ ਦੀਆਂ, ਨੀਲੀਆਂ ਵਾਈਟ ਨੀਲੀਆਂ, ਕੁੱਕੜ ਦੀਆਂ ਵੀ ਨੀਲੀਆਂ ਵਾਈਟ ਆ, ਕੁਕੜੀ ਦੀਆਂ ਵੀ ਨੀਲੀਆਂ ਚਿੱਟੀਆਂ, ਮਤਲਬ ਅਸਮਾਨੀ ਰੰਗ ਦੀ ਸ਼ੇਪ ਭਲ ਮਾਰੂਗੀ ਚਿੱਟੇ ਰੰਗ 'ਚ। ਦੇਖੋ ਕੁਕੜੀ ਤੇ ਕੁੱਕੜ, ਇਹ ਜੋੜਾ ਲਾ ਦਿਆਂਗੇ ਮੇਰੇ ਹਿਸਾਬ ਨਾਲ। ਲੱਤਾਂ ਦਾ ਜਿਹੜਾ ਕਲਰ ਆ ਉਹ ਹਲਕਾ ਫਿੱਕਾ ਪੀਲਾ, ਬਿਲਕੁਲ ਫਿੱਕਾ ਪੀਲਾ, ਜਿੱਦਾਂ ਮੁਰਗੀ ਦਾ ਕਲਰ ਆ ਨਾ ਫਿੱਕਾ, ਇਦਾਂ ਹੀ ਮੁਰਗੀ ਦੇ ਉਵੇਂ ਹੀ ਲੱਤ ਸੇਮ ਕਲਰ ਆ, ਖੁਸ਼ਕ ਲੱਤਾਂ, ਬਸ ਫਰਕ ਇਹਨਾਂ 'ਚ ਇੰਨਾ ਵਾ, ਉਹਦੀਆਂ ਜਿਹੜੀਆਂ ਲੱਤਾਂ ਕੁੱਕੜ ਦੀਆਂ ਬਿਲਕੁਲ ਫੱਟੀਦਾਰ ਆ, ਇਹ ਮਾਦੀ ਹੋ ਸਕਦਾ ਕਰਕੇ ਇਹਦੀਆਂ ਜਿਹੜੀਆਂ ਲੱਤਾਂ ਵਾ ਤੇ ਉਹ ਹਲਕਾ ਜਿਹਾ ਘੇਰਾ ਮਾਰਦੀਆਂ, ਲੇਕਿਨ ਮਜ਼ਬੂਤੀ ਬਹੁਤ ਜ਼ਿਆਦਾ। ਲੱਤ ਛੋਟੀ ਆ ਬਹੁਤ ਜ਼ਿਆਦਾ, ਕੁੱਕੜ ਦੀ ਦਰਮਿਆਨੀ ਲੱਤ ਆ, ਕੁਕੜੀ ਦੀ ਛੋਟੀ ਆ, ਹਾਈਟਡ ਦਰਮਿਆਨੇ ਕੱਦ ਦੀ ਮੁਰਗੀ ਆ, ਆਮ ਮੁਰਗੀਆਂ ਨਾਲੋਂ ਮਜ਼ਬੂਤ ਆ। ਮੋਹਰਾ ਜਿਹੜਾ ਚੁੰਝ ਦਾ ਚੁੰਝ ਉਹ ਬਹੁਤ ਮਜ਼ਬੂਤ ਆ, ਸਿਰ ਦੀ ਹੱਡੀ ਸੇਮ ਆ ਦੋਵਾਂ ਦੀ, ਖਾਈਦਾਰ ਦੋਵਾਂ ਦੀ ਸਿਰ ਦੀ ਜਿਹੜੀ ਖੋਪੜੀ ਆ ਉਹਨਾਂ ਦੀ ਉਹ ਇੱਕੋ ਸ਼ੇਪ ਦੀ ਆ ਦੋਵਾਂ ਦੇ। ਸਿਰ ਦੇ ਉੱਪਰ ਜਿਵੇਂ ਆਪਾਂ ਖਾਲ ਪਾਇਆ ਹੁੰਦਾ ਪਾਣੀ ਫਸਲ ਨੂੰ, ਇੱਦਾਂ ਖਾਈ ਪੈਂਦੀ ਆ ਸਿਰ, ਜਿੱਥੇ ਇਹਦਾ ਤਾਜ ਆ ਨਾ, ਤਾਜ ਦੀ ਬੈਕ ਸਾਈਡ ਪੂਰੀ ਜਿਹੜੀ ਸਿਰ ਦੀ ਇਹਦੀ ਖੋਪੜੀ ਆ ਉਹਦਾ ਉਹ ਪੂਰੀ ਉਹਦਾ ਨਾ ਵਿੱਚ ਖਾਈ ਪੈਂਦੀ ਹੈ ਦੋਵਾਂ ਦੇ ਸੇਮ, ਕੁੱਕੜ ਦੇ ਵੀ ਕੁਕੜੀ ਦੇ ਵੀ, ਠੀਕ ਹੈ। ਤੇ ਖੜੀ ਖੜੀ ਤਖਤੀ ਦੀ ਹੋਈ ਕੁਕੜੀ ਆ, ਖੜੀ ਤਖਤੀ ਦਾ ਹੀ ਕੁੱਕੜ ਆ। ਤੇ ਮਤਲਬ ਬੇਨਿਆਬ ਬੱਚੇ, ਐ ਨਹੀਂ ਇਕੱਲਾ ਖੂਬਸੂਰਤੀ, ਪੂਰੇ ਟੌਪ ਗੇਮ ਬਲੱਡ ਦੇ ਮਤਲਬ ਜਾਨਵਰ ਵਾ। ਤੇ ਬਾਕੀ ਦੇਖੋ ਮੈਂ ਤਾਂ ਕਹਿ ਰਿਹਾ, ਮਤਲਬ ਚੈੱਕ ਕਰ ਸਕਦਾ ਕੋਈ, ਠੀਕ ਹੈ, ਆਪ ਆਪਦੀਆਂ ਅੱਖਾਂ ਨਾਲ ਵੇਖ ਕੇ ਚੈੱਕ ਕਰ ਸਕਦਾ ਜੀ, ਮਤਲਬ ਮਤਲਬ ਕੋਲੇ ਆ ਕੇ ਮੇਰੇ। ਤੇ ਬਾਕੀ ਵੀਡੀਓ ਮੈਂ ਹਿਸਟਰੀ ਦੇ ਰੂਪ ਵਿੱਚ ਪਾਤੀ ਆ, ਠੀਕ ਹੈ। ਮਤਲਬ ਦੁਰਲੱਭ ਆ, ਦੁਰਲੱਭ ਮੀਨ ਛੇਤੀ ਨਹੀਂ ਲੱਭਣੇ ਇਹ ਇੱਦਾਂ ਦੇ ਜਾਨਵਰ, ਹਰ ਕਿਸੇ ਦੇ ਖੁੱਡੇ 'ਚ ਨਹੀਂ ਮਿਲਣਗੇ, ਕਿਸੇ ਵਿਰਲੇ ਕੁ ਸ਼ੌਕੀਨ ਦੇ ਖੁੱਡੇ 'ਚ ਹੋਣਗੇ। ਬੜੇ ਪਿਆਰੇ ਜਾਨਵਰ ਆ, ਮਤਲਬ ਇਹ ਜੋੜਾ ਆਪਾਂ ਲਾਵਾਂਗੇ। ਬਾਕੀ ਤੁਸੀਂ ਅਸੀਸ ਬਖਸ਼ੋ ਇਹਨਾਂ ਜਾਨਵਰਾਂ ਨੂੰ, ਠੀਕ ਹੈ, ਤੇ ਵੀ ਇਹ ਵਧਣ ਫੁੱਲਣ ਤੇ ਸ਼ੌਕ ਵੱਧਦਾ ਫੁੱਲਦਾ ਜਾਏ, ਠੀਕ ਹੈ। ਤੇ ਬਾਕੀ ਹੋਰ ਬਲੱਡ ਦੇ, ਛੋਟੇ ਬਲੱਡ ਦੇ ਬੱਚੇ ਪਾਏ ਆ, ਉਹ ਫਿਰ ਆਪਾਂ ਕਰਾਂਗੇ, ਵੀਡੀਓ ਲੰਮੀ ਹੋ ਜਾਣੀ ਆ, ਨੌ ਮਿੰਟ ਦੀ ਵੀਡੀਓ ਲਵਾਂਗੇ। ਦੇਖੋ ਤੁਰਦਾ ਤੋਰਾ ਕੁੱਕੜ ਦਾ ਤੇ ਇਹ ਕੁਕੜੀ, ਕੁਕੜੀ ਹੁਣ ਨੌ ਚੁੰਝ ਤੇ ਮਿੱਟੀ ਜਿਹੀ ਲਗਾਈ ਫਿਰਦੀ ਆ, ਇਹ ਤੁਹਾਨੂੰ ਕੱਲੀ ਇਹਦੀ ਉਹ ਦਿਖਾਉਣੀ ਸੀ। ਕਿੱਲ ਕੁੱਕੜ ਬੈ ਤੋਂ ਛੋਟਾ ਮੂੰਗਰਾ ਤਾਂ ਨਿੱਕਾ ਵਾ, ਕੁਕੜੀ ਖੜਾ ਲੌਂਗ ਦਾ ਕੱਢੂਗੀ, ਠੀਕ ਹੈ। ਦੇਖੋ, ਤੇ ਜਿੰਨੇ ਗੋਡੇ ਮਜ਼ਬੂਤ ਕੁੱਕੜ ਦੇ ਆ, ਉਦੋਂ ਕਿਤੇ ਵੱਧ ਮਜ਼ਬੂਤ ਜਿਹੜੇ ਗੋਡੇ ਆ, ਜਿੱਥੇ ਸਟੈਂਡ ਕਰਨਾ ਕੁਕੜੀ ਨੇ, ਉਹ ਮਤਲਬ ਕੁੱਕੜ ਤੋਂ ਵੀ ਵੱਧ ਆ ਮਜ਼ਬੂਤ, ਕੁੱਕੜ ਤੋਂ ਵੱਧ ਮਜ਼ਬੂਤ ਮੋਟੇ, ਠੀਕ ਹੈ। ਕੁੱਕੜ ਵੱਧ ਮਜ਼ਬੂਤ ਉਂਗਲਾਂ, ਜਿਹੜੀਆਂ ਉਂਗਲਾਂ ਬਹੁਤ ਮਜ਼ਬੂਤ ਆ ਕੁਕੜੀ ਦੀਆਂ, ਤੇ ਖੁੱਲ੍ਹੇ ਪੰਜਿਆਂ ਦੀ, ਖੁੱਲ੍ਹੇ ਉਂਗਲਾਂ ਦੀ ਕੁਕੜੀ ਆ ਇਹ, ਠੀਕ ਹੈ। ਪੰਜੇ ਮੈਂ ਤਾਂ ਕਹਿ ਦਿੱਤਾ, ਇਹ ਪੰਜ ਹੀ ਆ, ਜਿਹੜਾ ਇਹਦਾ ਪਹੁੰਚਿਆ ਨਾ ਪੰਜ ਹੀ ਆ, ਕਿਉਂਕਿ ਖਰ ਨੂੰ ਲਾ ਕੇ ਪੂਰੇ ਪੰਜ ਨੌ ਪੰਜ ਨੌ ਹੀ ਬਣ ਜਾਂਦੇ ਆ, ਪੰਜ ਨੌਂਦਰਾਂ ਹੀ ਹੋ ਗਈਆਂ, ਠੀਕ ਹੈ। ਕੁੱਕੜ ਦੇ ਵੀ, ਕੁੱਕੜ ਦੇ ਤਾਂ ਪੰਜ ਹੀ ਹੁੰਦੇ ਆ, ਹਨਾ, ਤੇ ਇਹਦੇ ਹੀ ਪੰਜ ਆ ਖਰ ਸਮੇਤ, ਪੂਰਾ ਪੰਜਾ ਖੁੱਲ੍ਹਾ ਮਜ਼ਬੂਤ, ਠੀਕ ਹੈ ਜੀ। ਤੇ ਬਾਕੀ ਸ਼ੌਕ ਕਰਿਓ, ਤੇ ਪੂਰਾ ਐ ਗੁਲਾਈ ਬਣਦੀ ਆ ਫੇਸ ਦੀ ਵੀ, ਸਰੀਰ ਦੀ ਵੀ, ਬੋਡੀ ਦੀ ਟੇਪਰ ਪੂਰੀ। ਖੰਭ ਬੜੇ ਪਿਆਰੇ ਆ ਦੋਵਾਂ ਦੇ, ਸਿਲਕੀ ਮਜ਼ਬੂਤ, ਨਾ ਟੁੱਟਣ ਯੋਗ, ਇੱਕ ਸਾਰ, ਕੋਈ ਖਿਲਰੇ ਭੁੱਲਰੇ ਨਹੀਂ, ਇਹ ਨਹੀਂ ਕੋਈ ਹਵਾ ਪਾਸ ਹੋਈ ਜਾਵੇ, ਫਲਾਈ ਕਰੂਗੀ, ਉੱਡੂਗੀ, ਆਵਾਜ਼ ਨਹੀਂ ਆਊ, ਐਨ ਪੂਰੇ ਫਿੱਟ ਤੇ ਫਿੱਟ ਆ ਜਾਣਾ, ਠੀਕ ਹੈ ਜੀ। ਸਾਹਮਣੇ ਕੁੱਕੜ ਰਹਿ ਗਿਆ ਸੀ ਦੇਖਣ ਵੱਲੋਂ, ਆਹ ਵੇਖ ਲਓ ਖੜਾ ਦਿਸ ਗਿਆ। ਸ਼ਾਬਾਸ਼, ਦੇ ਬਾਂਗ ਵੀ ਇੱਕ ਅੱਧੀ ਮਾੜੀ ਮੋਟੀ ਦੇ ਦੇ ਜਾਂਦੀ ਵਾਰ, ਹਾਂ ਸ਼ਾਬਾਸ਼, ਠੀਕ ਹੈ। ਜਦ ਤੱਕ ਲਈ ਆਪਾਂ ਨੂੰ ਇਜਾਜ਼ਤ ਦਿਓ, ਫਿਰ ਇੱਕ ਨਵੀਂ ਮਾਦੀ ਦੀ ਆਪਣੇ ਘਰ ਦੀ ਜਿਹੜੇ ਘਰੇ ਸ਼ੌਕ ਜੋ ਵੀ ਮਾਦੀ ਆਪਣੇ ਆਪਣੇ ਖੁੱਡੇ ਦੀ ਮਾਦੀ ਦੀ ਫੇਰ ਤੁਹਾਨੂੰ ਸ਼ੌਕ ਕਰਾਵਾਂਗੇ। ਤੇ ਉਹ ਉਹ ਫਿਰ ਜਦ ਤੱਕ ਜਿਵੇਂ ਆਹ ਮਾਦੀਆਂ ਬਾਰੇ ਥੋੜ੍ਹੀ ਗੱਲ ਕਰਾਂਗੇ, ਥੋੜ੍ਹੀ ਇਕੱਲੀ ਇਕੱਲੀ ਮਾਦੀ ਬਾਰੇ ਗੱਲ ਕਰਾਂਗੇ ਵੀ ਇਹ ਕਿਹੜੀਆਂ ਕਿਹੜੀਆਂ ਮਤਲਬ ਇਹਨਾਂ 'ਚ ਖਾਸੀਅਤ ਆ, ਕੁਆਲਿਟੀਆਂ ਵਾ, ਠੀਕ ਹੈ। ਤੇ ਉਹ ਆਪਾਂ ਤੁਹਾਡੇ ਨਾਲ ਸ਼ੌਕ ਕਰਾਂਗੇ। ਧੰਨਵਾਦ, ਫਿਰ ਇੱਕ ਦਫਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।